ਤੁਸੀਂ ਸਾਰੇ ਭਰਾ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਆਏ, ਤੁਹਾਡਾ ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਮਸਲਾ ਸਾਡਾ ਇਹ ਹੈ, ਜਿਹੜੀ ਰਾਮੇ ਰਿਫਾਈਨਰੀ ਲੱਗੀ ਹੋਈ ਹੈ, ਉਹ 'ਚ ਅਸੀਂ HPCL ਤੋਂ ਲੁੱਕ ਲੈਂਦੇ ਹਾਂ। ਸਾਨੂੰ ਲੁੱਕ ਰਿਫਾਈਨਰੀ ਚੋਂ HPCL, Hindustan petroleum, ਇਹ ਸਪਲਾਈ ਕਰਦੀ ਹੈ। ਜਦੋਂ ਰਿਫਾਈਨਰੀ ਲੱਗੀ ਹੈ, ਇਹਨਾਂ ਨੇ ਪੰਜਾਬ ਗੌਰਮੈਂਟ ਨਾਲ ਵਾਅਦਾ ਕੀਤਾ ਸੀ, ਰਿਟਨ ਕੀਤਾ ਕਿ ਜ਼ੁਬਾਨੀ ਕੀਤਾ ਸਾਨੂੰ ਪਤਾ ਨਹੀਂ, ਵੀ ਤੁਹਾਨੂੰ ਅਸੀਂ 40% ਲੁੱਕ, ਜਾਂ ਐਂ ਕਹਿ ਲਓ ਵੀ ਤੁਹਾਡੀ ਡਿਮਾਂਡ ਜਿੰਨੀ ਹੈਗੀ ਉਨੀ ਪੂਰੀ ਕਰਕੇ ਅਸੀਂ ਲੁੱਕ ਬਾਹਰ ਦੇਵਾਂਗੇ। ਪਰ ਜਦੋਂ ਤੋਂ ਰਿਫਾਈਨਰੀ ਲੱਗੀ ਹੈ, ਉਦੋਂ ਤੋਂ ਇਹ ਵਾਅਦਾ ਸਿਰੇ ਨਹੀਂ ਚੜ੍ਹਿਆ, ਜਿਹਦੇ ਵੱਲ ਪੰਜਾਬ ਸਰਕਾਰ ਨੇ ਵੀ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਬਾਹਲਾ ਧਿਆਨ ਨਹੀਂ ਦਿੱਤਾ। ਅੱਜ ਸਾਨੂੰ ਪ੍ਰੈਸ ਕਾਨਫਰੰਸ ਇਸ ਵਾਸਤੇ ਕਰਨੀ ਪਈ ਹੈ ਵੀ ਠੇਕੇਦਾਰਾਂ ਦੇ ਸਿਰ ਤੋਂ ਦੀ ਹੁਣ ਪਾਣੀ ਚਲਾ ਗਿਆ। ਉਹ ਇਸ ਤਰ੍ਹਾਂ ਚਲਾ ਗਿਆ, ਇੱਕ ਮਹੀਨੇ ਤੋਂ ਰਿਫਾਈਨਰੀ ਨੇ ਪੰਜਾਬ ਨੂੰ ਲੁੱਕ ਦੇਣੀ ਬਿਲਕੁਲ ਬੰਦ ਕਰਤੀ, ਜਾਂ ਕਹਿ ਦਈਏ 1% ਦੇ ਰਹੀ ਹੈ। 1% ਦਾ ਮਤਲਬ ਵੀ 15 ਦਿਨਾਂ ਬਾਅਦ ਇੱਕ ਠੇਕੇਦਾਰ ਨੂੰ ਇੱਕ ਗੱਡੀ ਦੇ ਰਹੀ ਹੈ, ਜਦੋਂ ਕਿ ਅੱਗੇ 6 ਘੰਟਿਆਂ ਬਾਅਦ ਗੱਡੀ ਸਾਡੀ ਭਰ ਜਾਂਦੀ ਸੀ। ਇਹ ਲੁੱਕ ਜਾਂ ਤਾਂ ਉੱਥੇ ਪ੍ਰੋਡਕਸ਼ਨ ਹੋਵੇ, ਅਸੀਂ ਫਿਰ ਸਹਿਮਤ ਹਾਂ ਵੀ ਚਲੋ ਜੀ ਰਿਫਾਈਨਰੀ ਖਰਾਬ ਹੈ, ਨਹੀਂ ਰਹੀ। ਪਰ HPCL refinery ਚੋਂ ਲੁੱਕ ਯੂਪੀ ਨੂੰ, ਹਰਿਆਣੇ ਨੂੰ ਬਹੁਤ ਵੱਡੀ ਮਾਤਰਾ 'ਚ ਦੇ ਰਹੀ ਹੈ, ਪੰਜਾਬ ਦੀ ਲੁੱਕ ਬੰਦ ਕਰਕੇ। ਅਸੀਂ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਵੀ ਤੁਸੀਂ ਇਹਦਾ ਪਤਾ ਲਗਾਓ, ਕੀ ਇਹ ਪੰਜਾਬ ਨਾਲ ਸਾਜ਼ਿਸ਼ ਹੈ? ਕੀ ਇਹ ਪੰਜਾਬ ਦੀਆਂ ਡਿਵੈਲਪਮੈਂਟ ਨੂੰ ਰੋਕਣ ਦੀ ਸਾਜ਼ਿਸ਼ ਹੋ ਰਹੀ ਹੈ? ਔਰ ਕੌਣ ਇਹ ਸਾਜ਼ਿਸ਼ ਕਰ ਰਿਹਾ ਹੈ? HPCL ਦੇ ਥਰੂ ਕੌਣ ਸਾਜ਼ਿਸ਼ ਕਰ ਰਿਹਾ, ਇਹਦਾ ਪਤਾ ਲੱਗਣਾ ਚਾਹੀਦਾ ਹੈ। ਦੂਜੀ ਗੱਲ, ਰਿਫਾਈਨਰੀ ਦਾ ਪੋਲੂਸ਼ਨ ਪੰਜਾਬ ਝੱਲਦਾ ਹੈ, ਪਰ ਰਿਫਾਈਨਰੀ ਨੂੰ ਦੂਜਿਆਂ ਸਟੇਟਾਂ ਦੇ ਮੁਕਾਬਲੇ ਲੁੱਕ ਮਹਿੰਗੀ ਦਿੱਤੀ ਜਾ ਰਹੀ ਹੈ। ਸਾਨੂੰ ਇਹ ਡਿਸਕਾਊਂਟ ਦਿੰਦੇ ਆ, ਟਨ ਪਿੱਛੇ ਲਗਭਗ 1500 ਤੋਂ 1800 ਰੁਪਈਆ ਡਿਸਕਾਊਂਟ ਦਿੰਦੇ ਆ, ਜਦੋਂ ਕਿ ਇਹ ਯੂਪੀ ਨੂੰ ਤੇ ਰਾਜਸਥਾਨ ਨੂੰ, ਹਰਿਆਣੇ ਨੂੰ 3500 ਤੋਂ 4500 ਰੁਪਈਏ ਪ੍ਰਤੀ ਟਨ ਡਿਸਕਾਊਂਟ ਦੇ ਰਹੇ ਆ। ਇਹਨਾਂ ਨਾਲ ਸਵਾਲ ਜਵਾਬ ਵੀ ਹੋਏ ਆ, ਕਹਿੰਦੇ ਤੁਸੀਂ ਘੱਟ ਲੈ ਰਹੇ ਹੋ। ਤਾਂ ਅਸੀਂ HPCL ਨੂੰ ਦੱਸਣਾ ਚਾਹੁੰਦੇ ਹਾਂ ਵੀ ਘੱਟ ਅਸੀਂ ਕਿਉਂ ਲੈ ਰਹੇ, ਜੋ ਸਾਡਾ ਪੰਜਾਬ ਦਾ ਮਾਜਨਾ ਹੀ ਛੋਟਾ ਹੈ, ਸਟੇਟ ਹੀ ਉਹਨਾਂ ਮੁਤਾਬਕ ਛੋਟੀ ਹੈ, ਤਾਂ ਉਹਨੂੰ ਅਸੀਂ ਲੁੱਕ ਘਰਾਂ ਦੇ ਤੌੜਾਂ 'ਚ ਤਾਂ ਪਾਉਣੀ ਨਹੀਂ, ਜਿੰਨੀ ਸਾਨੂੰ ਲਾਗਤ ਹੈ ਲਵਾਂਗੇ ਤਾਂ ਉਨੀ। ਇਹਦਾ ਮਤਲਬ ਇਹ ਹੋਇਆ ਵੀ ਜੇ ਆਪਾਂ ਕਿਸੇ ਦੁਕਾਨਦਾਰ ਤੋਂ ਕੋਈ ਖੰਡ ਲੈਣ ਜਾਈਏ, ਜਿਹੜਾ ਪਾਈਆ ਲਊਗਾ ਉਹਨੂੰ 40 ਰੁਪਈਏ ਤੇ ਜਿਹੜਾ 10 ਕਿਲੋ ਲਊਗਾ ਉਹਨੂੰ 5 ਰੁਪਈਏ। ਇਹ HPCL ਇਹ ਨੀਤੀ ਅਪਣਾ ਰਹੀ ਹੈ। ਪੰਜਾਬ ਸਰਕਾਰ ਧਿਆਨ ਦੇਵੇ, ਇਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ, ਵਿੱਤੀ ਨੁਕਸਾਨ ਹੋ ਰਿਹਾ ਹੈ। ਇਹਦੇ ਨਾਲ ਸਾਡਾ ਪੰਜਾਬ ਦੀ ਡਿਵੈਲਪਮੈਂਟ ਦਾ ਨੁਕਸਾਨ ਹੋ ਰਿਹਾ, ਡਿਵੈਲਪਮੈਂਟ ਰੁਕ ਰਹੀ ਹੈ ਇਹਦੇ ਨਾਲ। ਜੇ ਹੁਣ ਸਾਨੂੰ 15-15 ਦਿਨ ਲੁੱਕ ਨਹੀਂ ਮਿਲਦੀ, ਸਾਡੀਆਂ ਸੜਕਾਂ ਰੁਕ ਜਾਂਦੀਆਂ, ਠੇਕੇਦਾਰ ਨੂੰ ਲੇਬਰ ਵੀ ਉਨੀ ਪੈਂਦੀ ਹੈ, ਠੇਕੇਦਾਰ ਦੀ ਮਸ਼ੀਨਰੀ ਰੁਕ ਜਾਂਦੀ ਹੈ, ਜਿਹੜਾ ਠੇਕੇਦਾਰ ਦਾ ਕੰਮ ਕਰਨ ਦਾ ਸਮਾਂ ਹੁੰਦਾ ਉਹ ਬਹੁਤ ਘੱਟ ਜਾਂਦਾ ਹੈ। ਗੌਰਮੈਂਟ ਨੂੰ ਇਸ ਵੱਲ ਧਿਆਨ ਦੇਣਾ ਪੈਂਦਾ। ਜਿਹੜਾ ਠੇਕੇਦਾਰ ਦਾ ਰਿਫਾਈਨਰੀ ਕਰਕੇ, HPCL ਕਰਕੇ ਵਿੱਤੀ ਨੁਕਸਾਨ ਹੋ ਰਿਹਾ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਪੰਜਾਬ ਸਰਕਾਰ ਧਿਆਨ ਦੇਵੇ। ਹਾਂ, ਇੱਕ ਕਲਾਜ਼ ਹੈ, ਜੇ ਇਹ HPCL look ਨਹੀਂ ਦੇ ਸਕਦੀ ਤਾਂ ਇਹ ਸਾਨੂੰ ਲਿਖ ਕੇ ਦੇਣ, ਤੇ ਇੱਕ ਕਲਾਜ਼ ਹੈ ਵੀ ਫਿਰ ਪੰਜਾਬ ਸਰਕਾਰ ਸਾਨੂੰ ਕਹੂਗੀ ਵੀ ਤੁਸੀਂ ਜਿੱਥੋਂ ਮਰਜ਼ੀ ਲੁੱਕ ਲਓ, ਲੁੱਕ ਨੂੰ ਓਪਨ ਕਰਨ। ਪਰ ਇਹ ਕੀ ਕਰਦੇ ਆ, ਸਾਥੋਂ ਪੈਸੇ ਪਹਿਲਾਂ ਜਮ੍ਹਾਂ ਕਰਾ ਲੈਂਦੇ ਆ, ਉਦੋਂ ਇਹ ਕੋਈ ਨਹੀਂ ਦੱਸਦੇ ਵੀ ਸਾਡੇ ਕੋਲ ਲੁੱਕ ਹੈ ਕਿ ਨਹੀਂ ਹੈ। ਜਦੋਂ ਪੈਸੇ ਸਾਡੇ ਜਮ੍ਹਾਂ ਹੋ ਜਾਂਦੇ ਆ, ਇੱਕ ਗੱਡੀ ਦਾ ਹੀ ਰੁਪਈਆ 10-15 ਲੱਖ ਰੁਪਈਆ ਇੱਕ ਗੱਡੀ ਦਾ ਬਣਦਾ ਹੈ। ਠੇਕੇਦਾਰ ਨੇ 10-15 ਲੱਖ ਜਾਂ ਦੋ ਗੱਡੀਆਂ ਲੈਣ 30 ਲੱਖ ਕਰੋੜ ਤੱਕ ਠੇਕੇਦਾਰ ਨੇ ਜਮ੍ਹਾਂ ਕਰਾਤਾ, ਤਾਂ ਉਦੋਂ ਮੁੜ ਕੇ ਉਹ ਗੱਡੀ ਅੰਦਰ ਜਾਂਦੀ ਹੈ ਤੇ ਲੁੱਕ ਦੇਣੋਂ ਮੁੱਕਰ ਜਾਂਦੇ ਹੈ। ਉਹਦੇ ਨਾਲ ਠੇਕੇਦਾਰ ਨੂੰ ਦੂਹਰੀ ਮਾਰ ਝੱਲਣੀ ਪੈਂਦੀ ਹੈ। ਇੱਕ ਤਾਂ ਲੁੱਕ ਦੇ ਪੈਸੇ ਰੁਕ ਜਾਂਦੇ ਹੈ, ਇੱਕ ਠੇਕੇਦਾਰ ਨੂੰ ਲੁੱਕ ਨਹੀਂ ਮਿਲਦੀ, ਠੇਕੇਦਾਰ ਦਾ ਕੰਮ ਰੁਕ ਜਾਂਦਾ ਹੈ। ਜੇ ਪੰਜਾਬ ਸਰਕਾਰ ਇਹਦੇ ਵੱਲ ਧਿਆਨ ਦੇਵੇ ਤੇ ਲੁੱਕ ਨੂੰ ਓਪਨ ਕਰ ਦੇ ਵੀ ਅਸੀਂ ਟੈਕਸ ਪੇਡ ਲੁੱਕ ਜਿੱਥੋਂ ਮਰਜ਼ੀ ਲੈ ਜੇ, ਕੋਈ ਰਿਫਾਈਨਰੀ ਦੀ ਬਾਂਹ ਨਹੀਂ, ਚਾਹੇ ਪਾਣੀਪਤ ਰਿਫਾਈਨਰੀ ਤੋਂ ਲੱਜੇ, ਚਾਹੇ ਇੰਪੋਰਟਡ ਲੱਜੇ, ਉਹ ਠੇਕੇਦਾਰ 'ਤੇ ਛੱਡ ਦੇਣ। ਲੁੱਕ ਦੀ ਕੁਆਲਿਟੀ ਪੰਜਾਬ ਸਰਕਾਰ ਚੈੱਕ ਕਰ ਲੇ, ਸਾਨੂੰ ਠੇਕੇਦਾਰ ਨੂੰ ਉਹ 'ਚ ਕੋਈ ਇਤਰਾਜ਼ ਨਹੀਂ। ਤਾਂ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਉਹਦੇ 'ਚੋਂ ਕਰੋੜਾਂ ਰੁਪਈਆਂ ਦਾ ਫਾਇਦਾ ਹੋ ਸਕਦਾ ਹੈ, ਜਿਹੜਾ ਆਪਾਂ ਰਿਫਾਈਨਰੀ ਤੋਂ ਢੂਈ ਮਰਾਈ ਜਾਂਦੇ ਹਾਂ। ਇਹ ਸਰਕਾਰ ਨੂੰ ਸਾਡੀ ਬੇਨਤੀ ਹੈ, ਇਸ ਵੱਲ ਧਿਆਨ ਦੇਵੇ, ਫੇਰ ਹੀ ਪੰਜਾਬ ਦੀ ਡਿਵੈਲਪਮੈਂਟ ਵਧੂਗੀ, ਫੇਰ ਹੀ ਕੰਮ ਸਹੀ ਤਰੀਕੇ ਨਾਲ ਨਿਬੜਨਗੇ ਤੇ ਫੇਰ ਹੀ ਸਾਰਾ ਕੁਝ ਪੰਜਾਬ ਦਾ ਹੋ ਸਕੂਗਾ।